ਉਹਦਾ ਹੀ ਅਸੀਂ ਸਵੇਰੇ ਜਦੋਂ ਦੁਕਾਨਾਂ ਦੇ ਖੋਲ੍ਹਣ ਲੱਗੇ, ਮਤਲਬ ਉਦੋਂ ਹੀ ਪਤਾ ਲੱਗਿਆ ਵੀ ਜਿੰਦੇ ਹੈ ਨਹੀਂ ਸੀਗੇ ਜੀ।
ਅੱਛਾ ਜੀ।
ਉਹ ਵੀ ਮੇਰੇ ਚਾਚੇ ਦੇ ਮੁੰਡੇ ਨੂੰ ਪਤਾ ਲੱਗਿਆ, ਇਹਨੇ ਮੈਨੂੰ ਘਰੇ ਦੱਸਿਆ ਕਿ ਵੀ ਤੇਰੀ ਦੁਕਾਨ ਦਾ ਵੀ ਜਿੰਦਾ ਟੁੱਟਾ, ਮੇਰੀ ਦਾ ਵੀ। ਫਿਰ ਅਸੀਂ ਸ਼ਟਰ ਚੱਕ ਕੇ ਜਦੋਂ ਦੇਖਿਆ ਜੀ, ਅੰਦਰ ਫਰੋਲਾ ਫਰਾਲੀ ਕਰੀ ਵੀ ਸੀਗੀ ਜੀ, ਖਾਸ ਕਰਕੇ ਦਰਾਜ ਦੇ ਵਿੱਚ ਹੀ ਸੀਗੇ ਜੀ। ਉਹਦੇ ਵਿੱਚ ਕਾਗਜ਼ ਪੱਤਰ ਸਾਰੇ ਉਲਟੇ ਪੁਲਟੇ ਕਰੇ ਹੋਏ ਸੀ। ਕੱਲ੍ਹ ਮੈਂ ਪੱਚੀ ਸੌ ਰੁਪਈਆ ਕਿਸੇ ਨੂੰ ਦੇਣਾ ਸੀਗਾ ਜੀ, ਉਹ ਕੁਦਰਤੀ ਆਇਆ ਨਹੀਂ, ਸ਼ਾਮੀ ਮੈਂ ਚੱਕਣੇ ਭੁੱਲ ਗਿਆ ਜੀ, ਅਤੇ ਉਹ ਪੱਚੀ ਸੌ ਰੁਪਈਆ ਗਏ ਵਾ ਜੀ। ਕੁਛ ਕੁ ਦਵਾਈਆਂ ਸੀਗੀਆਂ ਜੀ ਵਿੱਚ, ਉਹ ਬੈਗ ਦੇ ਵਿੱਚ ਪਾਈਆਂ ਹੋਈਆਂ ਸੀਗੀਆਂ। ਉਹ ਕੇਰਾਂ ਤਾਂ ਸ਼ਾਇਦ ਉਹਨਾਂ ਨੇ ਅੰਦਰੋਂ ਕੱਢ ਲਈਆਂ, ਉਹ ਸਾਨੂੰ ਨਾਲੀ ਚੋਂ ਮਿਲੀਆਂ ਜੀ ਬਾਹਰੋਂ, ਅਤੇ ਉਹ 'ਚ ਪਾਣੀ ਪੂਣੀ ਪੈ ਗਿਆ ਜੀ, ਜਾਣੀ ਉਹ ਉੱਥੇ ਹੀ ਪਈਆਂ ਗਈਆਂ ਵੀ ਉਹ ਪਤਾ ਨਹੀਂ ਕਿਸ ਭੁਲੇਖੇ ਨਾਲ ਲੈ ਕੇ ਗਏ ਜਾਂ ਕੋਈ ਕੈਸ਼ ਦਾ ਉਹਨਾਂ ਨੂੰ ਪੈ ਗਿਆ ਹੋਣਾ ਗਾ ਭੁਲੇਖਾ ਜਾਂ ਕਿਵੇਂ।
ਅੱਛਾ, ਇੱਕ ਨਾਲ ਦੀ ਦੁਕਾਨ ਤੇ ਉੱਥੇ ਕੀ ਕੀ ਚੋਰੀ ਹੋਇਆ ਗਾ ਉਹਨਾਂ ਦਾ, ਤੇਰੇ ਚਾਚੇ ਦੇ ਮੁੰਡੇ ਦੀ ਦੁਕਾਨ?
ਹਾਂਜੀ, ਉਹ ਜਸਵੀਰ ਸਿੰਘ ਆ ਜੀ ਉਹਦਾ ਨਾਂ, ਮੋਬਾਈਲਾਂ ਦੀ ਦੁਕਾਨ ਆ ਜੀ। ਉਹਦੇ ਕੁਛ ਮੋਬਾਇਲ ਰਿਪੇਅਰ ਕਰਨ ਆਏ ਸੀਗੇ ਜੀ, ਜਿਹੜੇ ਕੁਛ ਕਰੇ ਵੇ ਸੀ, ਕੁਛ ਨਹੀਂ ਕਰੇ ਵੇ ਸੀ, ਉਹ ਚੋਰੀ ਹੋ ਗਏ ਜੀ।
ਤਕਰੀਬਨ ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੋ ਗਿਆ ਅੰਦਾਜ਼ਾ ਤੁਹਾਡਾ ਦੋਨਾਂ ਦੁਕਾਨਾਂ ਦਾ?
ਕੀ ਮੰਗ,
ਇਹ ਮੋਬਾਈਲਾਂ ਵਾਲੇ ਦਾ ਤਾਂ ਜੀ ਉਹਨਾਂ ਨੂੰ ਪਤਾ ਹੁਣ ਕਿੰਨੇ ਕੁ ਮਹਿੰਗੇ ਕਿਸੇ ਦੇ ਕੋਈ ਆਇਆ ਵਾ ਸੀ, ਕੋਈ ਸਸਤਾ ਆਇਆ ਵਾ। ਜਾਣੀ ਦੀ ਮੇਰਾ ਇਹ ਚੌਵੀ ਕੁ ਸੌ ਰੁਪਈਆ ਕੈਸ਼ ਆ, ਬਾਕੀ ਮਾੜੀਆਂ ਮੋਟੀਆਂ ਦਵਾਈਆਂ ਹੀ ਉਲਟ ਪੁਲਟ ਸਿੱਟੀਆਂ ਸੁੱਟੀਆਂ ਜੀ ਉਹਨਾਂ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਹਰ ਰੋਜ਼ ਚੋਰੀ ਦੀਆਂ ਵਾਰਦਾਤਾਂ ਇਹ ਵਧੀ ਜਾਂਦੀਆਂ ਅਤੇ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ ਜੀ।
ਅ, ਦੁਕਾਨ ਦਾ ਨਾਮ ਕੀ ਹੈ ਤੇ ਕਿੱਥੇ ਕੁ ਜੇ ਹੈਗੀ ਦੁਕਾਨ ਜੀ ਇਹ?
ਮੇਰੀ ਦੁਕਾਨ ਦਾ ਨਾਮ ਹੈ ਜੀ Bhullar medical hall, Barnala road, Bhadaur, ਸਾਹਮਣੇ ਥਿੰਦ ਫਰਨੀਚਰ ਅਤੇ ਸਾਹਮਣੇ ਪ੍ਰੀਤ ਮੋਟਰ ਗੈਰਜ।
ਕਾਹਦੀ
ਜੇ ਐਸ ਟੈਲੀਕਾਮ ਜੀ।
ਤੇ ਕੀ ਗੱਲ ਹੋ ਗਈ ਰਾਤ?
ਇਹ ਰਾਤ ਮਤਲਬ ਸਵੇਰੇ ਜਦੋਂ ਦੁਕਾਨ 'ਤੇ ਆਇਆ ਜੀ ਮੈਂ ਸਵੇਰੇ ਛੇ ਕੁ ਵਜੇ, ਅਤੇ ਜਿੰਦੇ ਹੈ ਨਹੀਂ ਸੀ ਦੁਕਾਨ ਦੇ ਜੀ। ਅਤੇ ਮੈਂ ਸ਼ਟਰ ਚੱਕਿਆ ਜੀ, ਵਿੱਚੋਂ ਕੈਮਨ ਦਾ ਕੈਮਨ ਵੀ ਖੁੱਲ੍ਹਿਆ ਪਿਆ ਸੀਗਾ ਜੀ, ਸਮਾਨ ਸਮੂਨ ਖਿਲਰਿਆ ਪਿਆ ਜੀ ਵਿੱਚੋਂ, ਅਤੇ ਮੋਬਾਇਲ ਮੂਲ ਅਤੇ ਅਸੈਸਰੀ ਵਗੈਰਾ ਹੋਰ ਸੀਗੀ ਉਹ ਲੈ ਗਏ ਜੀ। ਅਤੇ ਜਿਹੜਾ ਮਤਲਬ ਰਿਕਾਰਡ ਵਾਲੀਆਂ ਕਾਪੀਆਂ ਸੀਗੀਆਂ ਉਹ ਵੀ ਚੋਰੀ ਹੋ ਗਈਆਂ ਨਾਲ ਹੀ। ਫਿਰ ਮੈਂ ਬਾਹਰ ਆ ਕੇ ਨਾਲ ਦੁਕਾਨ ਸੀ ਮੇਰੇ ਡਾਕਟਰ ਦੀ, ਉਹ ਦੁਕਾਨ 'ਤੇ ਆਇਆ ਜਦੋਂ ਉਹਦੇ ਵੀ ਜਿੰਦੇ ਜੁੰਦੇ ਹੈ ਨਹੀਂ ਸੀਗੇ ਜੀ। ਫਿਰ ਮੈਂ ਫੋਨ ਲਾਇਆ ਉਹਨਾਂ ਨੂੰ ਜੀ, ਅਤੇ ਜੋ ਦੇਖਿਆ ਉਹਨਾਂ ਦੇ ਵੀ ਮਤਲਬ ਦੁਕਾਨ 'ਚੋਂ ਲੈ ਗਏ ਪੈਸੇ ਵਗੈਰਾ ਜੀ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੈ ਜੀ?
ਮੇਰਾ ਵੀਹ ਪੱਚੀ ਹਜ਼ਾਰ ਦਾ ਜੀ, ਇਹਨਾਂ ਦਾ ਚੌਵੀ ਕੁ ਸੌ ਰੁਪਈਆ ਸੀਗਾ ਜੀ।
ਕੀ ਕੀ ਚੋਰੀ ਹੋਇਆ ਜੀ ਤੁਹਾਡਾ?
ਮੇਰੇ ਮੋਬਾਇਲ ਚੋਰੀ ਹੋਇਆ ਜੀ ਅਤੇ ਇੱਕ ਪਰਸ ਸੀਗਾ ਜੀ, ਉਹ 'ਚ ਸੀਗਾ ਜੀ ਦੋ ਤਿੰਨ ਸੌ ਰੁਪਈਆ ਸੀਗਾ ਪਰਸ ਦੇ ਵਿੱਚ, ਤਾਂ ਰਿਪੇਅਰ ਵਾਲੇ ਫੋਨ ਸੀਗੇ ਉਹ ਚੋਰੀ ਹੋ ਗਏ ਜੀ,
ਐਕਸੈਸਰੀਜ਼ ਮਤਲਬ।
ਅਸੈਸਰੀ ਵਗੈਰਾ। ਹਾਂ ਜੀ,
ਪੁਲਿਸ ਨੂੰ ਸੂਚਿਤ ਕੀਤਾ?
ਹਾਂ ਜੀ ਕੀਤਾ ਸੀਗਾ ਜੀ, ਉਹਦੀ ਆ ਕੇ ਮੌਕਾ ਦਿਖਾਤਾ ਸੀਗਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਵੀ ਜਲਦ ਤੋਂ ਜਲਦ ਮਤਲਬ ਵੀ ਫੜੇ ਜਾਣ ਜੀ, ਚੋਰ ਫੜੇ ਜਾਣ ਜੀ।
ਜਗਰਾਜ ਸਿੰਘ ਦਾ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੋਂ ਰਾਤ ਚੋਰੀ ਹੋ ਗਿਆ, ਮੋਬਾਈਲਾਂ ਦੀ ਰਿਪੇਅਰ ਕਰਨ ਵਾਸਤੇ ਆਏ ਸੀ, ਕੁਛ ਮੈਂ ਖਰੀਦੇ ਹੋਏ ਸੀ ਤੇ ਜਿਸ ਸੰਬੰਧੀ ਮਨ ਮੈਂ ਇੱਥੇ ਆਇਆ ਸੀ, ਮੌਕਾ ਦੇਖਿਆ, ਮੌਕੇ ਦੇਖਿਆ ਗਿਆ ਤੇ ਇਹਨਾਂ ਦਾ ਇੱਕ ਮੈਡੀਕਲ ਸਟੋਰ ਸੀ, ਭੁੱਲਰ ਮੈਡੀਕਲ ਸਟੋਰ। ਇਹ ਕਹਿੰਦੇ ਵੀ ਸਾਡਾ ਜਿਹੜਾ ਪੱਚੀ ਸੌ ਰੁਪਈਆ ਚੋਰੀ ਹੋਇਆ, ਬ- ਬਾਕੀ ਕੋਈ ਹੋਰ ਚੀਜ਼ ਕੋ- ਚੋਰੀ ਨਹੀਂ ਹੋਈ। ਟੈਲੀਕਾਮ ਜਿਹੜਾ ਜਗਰਾਜ ਸਿੰਘ ਹੈ, ਇਹਨਾਂ ਨੂੰ ਪੁੱਛਿਆ ਗਿਆ ਸੀ ਵੀ ਸਾਡੇ, ਇਹ ਕਹਿੰਦਾ ਵੀ ਮੇਰੇ ਮੋਬਾਈਲ ਚੋਰੀ ਹੋਏ ਨੇ, ਰਿਪੇਅਰ ਵਾਸਤੇ ਆਏ ਸੀ, ਕੁਛ ਮੈਂ ਖਰੀਦ ਕੀਤੇ ਸੀ। ਇਹਨਾਂ ਨੂੰ ਪੁੱਛਿਆ ਗਿਆ ਵੀ ਜਿਹੜਾ ਮੋਬਾਈਲਾਂ ਵਾਸਤੇ ਤੁਹਾਡੇ ਕੋਲ ਰਿਕਾਰਡ ਕੋਈ ਹੈਗਾ? ਇਹ ਕਹਿੰਦੇ ਵੀ ਅਸੀਂ ਰਿਕਾਰਡ ਤਾਂ ਨਹੀਂ ਕੋਈ ਰੱਖਿਆ ਸੀਗਾ, ਪਰ ਮੈਂ ਕਿਹਾ ਵੀ ਕੋਈ ਈ ਐਮ I ਵਗੈਰਾ ਕੋਈ ਨੰਬਰ ਕੋਈ? ਕਹਿੰਦੇ ਨਾ, ਸਾਡੇ ਕੋਲ ਈ ਐਮ I number ਸੀ, ਸਿਰਫ ਮੈਂ ਇੱਕ ਮੋਬਾਈਲ ਖਰੀਦੇ ਹੋਏ ਸੀਗੇ ਤੇ ਉਹ ਚੋਰੀ ਹੋਏ ਨੇ, ਰਿਕਾਰਡ ਮੇਰੇ ਕੋਲ ਹੈ ਨਹੀਂ ਸੀਗਾ ਉਹਨਾਂ ਦਾ ਕੋਈ। ਇਹਨਾਂ ਨੂੰ ਕਿਹਾ ਵੀ ਚਲੋ ਫਿਰ ਵੀ ਤੁਸੀਂ ਆਪਦਾ ਕੋਈ ਰਿਕਾਰਡ, ਜੋ ਵੀ ਈ ਐਮ I ਵਗੈਰਾ ਜੋ ਨੰਬਰ ਮਿਲ ਜਾਣ, ਵੀ ਆਪਾਂ ਉਹਦੇ ਹਿਸਾਬ ਨਾਲ ਟਰੇਸ ਕਰਕੇ ਵੀ ਜਲਦੀ ਆਪਾਂ ਚੋਰਾਂ ਨੂੰ ਜਿਹੜਾ ਹਿਰਾਸਤ 'ਚ ਲਈਏ ਤੇ ਇਹਨੂੰ ਮੁਕੱਦਮਾ ਕਰ ਕਰਕੇ ਤੇ ਟਰੇਸ ਕਰਨਾ ਜ਼ਰੂਰੀ ਹੈ ਜੀ।